ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬੀ ਫੋਕ ਸਿੰਗਰ ਜਸਮੀਨ ਚੋਟੀਆ। ਅੱਜ ਅਸੀਂ ਇੱਥੇ ਆਏ ਸੀਗੇ, ਕਾਨਫਰੰਸ ਸੀਗੀ, ਕਿਉਂਕਿ ਤਿੰਨ ਤਾਰੀਖ ਜਾਣੀ ਕਿ ਤਿੰਨ ਅਗਸਤ ਨੂੰ ਬੀੜ ਤਲਾਬ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ ਅਮਨ ਮੈਡਮ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ, ਤੇ ਅਸੀਂ ਵੀ ਉੱਥੇ ਤਿੰਨ ਤਰੀਕ ਨੂੰ ਲਾਵਾਂਗੇ ਜੀ ਰੌਣਕਾਂ। ਤੇ ਅੱਜ ਮੇਰੇ ਨਾਲ ਨੇ ਪ੍ਰਭ ਤੇ ਹਰਮਨ ਉਟਵਾਲ, ਇਹ ਤੁਹਾਨੂੰ ਨਾ Song ਸੁਣਾਉਣਗੇ ਜਿਨ੍ਹਾਂ ਦੀ ਸਪੋਰਟ ਦੀ ਜ਼ਰੂਰਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਸੀਂ ਦੋਨੇ ਸਿਸਟਰ ਅੱਜ ਤੁਹਾਨੂੰ ਇੱਕ Song ਸੁਣਾਉਣ ਜਾ ਰਹੇ ਹਾਂ, ਉਮੀਦ ਹੈ ਤੁਹਾਨੂੰ ਪਸੰਦ ਆਵੇ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਸਾਨੂੰ ਮੁੜਨਾ ਪਿਆ, ਓਨੀ ਰਾਹੀਂ ਵੇ ਸਾਨੂੰ ਮੁੜਨਾ ਪਿਆ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪਵਾੜਾ ਪੈ ਗਿਆ ਹੋ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪਵਾੜਾ ਪੈ ਗਿਆ ਹੈ।
ਜੱਗਾ ਤੇ ਪਾੜਾ ਕੋਈ ਨਾ ਕੀਤਾ, ਮਾਹੀਆ ਪੈਦਲ ਲੈ ਗਿਆ, ਮਾਹੀਆ ਪੈਦਲ ਲੈ ਗਿਆ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਲੈ ਮੇਰਾ ਮੁਕਲਾਵਾ ਢੋਲਾ, ਸੜਕੇ ਸੜਕੇ ਜਾਮਦਾ, ਲੈ ਮੇਰਾ ਮੁਕਲਾਵਾ ਢੋਲਾ, ਸੜਕੇ ਸੜਕੇ ਜਾਮਦਾ ਹੈ। ਕੱਢਿਆ ਘੁੰਡ ਕੁਝ ਕਹਿ ਨਾ ਸਕਦੀ, ਮੂੰਹ ਮੇਰਾ ਸ਼ਰਮਾਵਦਾ, ਦਿਲ ਮੇਰਾ ਸ਼ਰਮਾਵਦਾ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਕੀ ਨਾਮ ਹੈ ਬੇਟੇ ਤੁਹਾਡਾ?
ਅਹ ਮੇਰਾ ਨਾਮ ਪ੍ਰਭਜੋਤ ਕੌਰ ਜੀ।
ਤੁਹਾਡਾ ਨਾਮ?
ਮੇਰਾ ਨਾਮ ਜੀ ਹਰਮਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬਠਿੰਡਾ ਲੋਕਲ।
ਕਿੱਥੇ ਐਡਰੈਸ?
ਗ੍ਰੀਨ ਸਿਟੀ। ਔਰ ਅਸੀਂ ਦੋਨੋਂ ਸਿਸਟਰ ਹਾਂ ਜੀ, ਦੋਨੋਂ ਮਿਲ ਕੇ ਮਤਲਬ
ਕਿੰਨੇ ਚਿਰ ਤੋਂ ਤੁਸੀਂ ਗਾਇਕੀ ਦੇ ਸ਼ੌਕ ਹੋ?
ਅਹ ਗਾਇਕੀ ਤੋਂ ਪਹਿਲਾਂ ਮੰਮਾ ਹੋਰਾਂ ਨਾਲ, ਜਿਵੇਂ ਮੰਮਾ ਹੋਰੀ ਧਾਰਮਿਕ ਪ੍ਰੋਗਰਾਮ ਕਰਦੇ ਸੀ, ਉਹਨਾਂ ਨਾਲ ਸੀ। ਉਸ ਤੋਂ ਬਾਅਦ ਅਸੀਂ ਮਤਲਬ ਹੁਣੀ ਬਸ ਨਿਊ ਸਿਸਟਰ ਨਿਊ ਸਿੰਗਿੰਗ ਕਰਨ ਲੱਗੇ ਹਾਂ।
ਠੀਕ।